ਮਾਜ ਮਹੱਲਾ ਤੀਜਾ ਮੇਰਾ ਪ੍ਰਭ ਨਿਰਮਲ ਅਗਮ ਅਪਾਰਾ ਬਿਨ ਤਕੜੀ ਤੋਲੇ ਸੰਸਾਰਾ ਗੁਰਮੁਖ ਹੋਐ ਸੋਈ ਪੂਜੈ ਗੁਣ ਕਹੈ ਗੁਣੀ ਸਮਾਵਣਿਆ ਹਉ ਵਾਰੀ ਜੀਉ ਵਾਰੀ ਹਰਿ ਕਾ ਨਾਮ ਮਨ ਵਸਾਵਣਿਆ ਜੋ ਸੱਚ ਲਾਗੇ ਸਿਆਨ ਦਿਨ ਜਾਗੀ ਦਰ ਸਚੈ ਸੋ ਬਾਪਾ ਪਾਵਣਿਆ ਰਹਾਉ ਆਪ ਸੁਣੈ ਤੈ ਆਪੇ ਵੇਖੈ ਜਿਸ ਨੂੰ ਨਦਰ ਕਰੇ ਸੋਈ ਜਨ ਲਿਖੈ ਆਪੇ ਲਾਏ ਲਏ ਸੋ ਲਾਗੈ ਗੁਰਮਖ ਸੱਚ ਕਮਾਵਣਿਆ ਜਿਸ ਆਪ ਭੁਲਾਏ ਸੋ ਕਿਥੈ ਹੱਥ ਪਾਈ ਪੂਰਬ ਲਿਖਿਆ ਸੋ ਮੀਟਣਾ ਨਾ ਜਾਈ ਜਿਨ ਸਤਗੁਰ ਮਿਲਿਆ ਸੇ ਵਡ ਭਾਗੀ ਪੂਰੈ ਕਰਮ ਮਲਾਵਣਿਆ ਤੇ ਜੜਾ ਤਾਨ ਅਨ ਦਿਨ ਸੁਤੀ ਕੰਤਵਸਾਰੀ ਅਵਗਣ ਮੁਤੀ ਅੰਨ ਦਿਨ ਸਦਾ ਪਿਰ ਬਿਲ ਲਾਂਦੀ ਬਿਨ ਪਿਰ ਨੀਂਦ ਨਾ ਪਾਵਣੀਆ ਪੀੜੈ ਸੁਖ ਦਾਤਾ ਜਾਤਾ ਹਉ ਮੈਂ ਮਾਰ ਗੁਰ ਸ਼ਬਦ ਪਛਾਤਾ ਸੇਜ ਸੁਹਾਵੀ ਸਦਾ ਪਿਰ 라ਵੀ ਸੱਚ ਸ਼ਿੰਗਾਰ ਬਣਾਵਣੀਆ ਲੱਖ ਚੌਰਾਸੀ ਜੀ ਉਪਾਈ ਜਿਸਨੂੰ ਨਦਰ ਕਰੇ ਤਿਸ ਗੁਰੂ ਮਲਾਈ ਕੇਲੇ ਬਿਖਕਾਟ ਸਦਾ ਜਨ ਨਿਰਮਲ ਦਰ ਸਚੈ ਨਾਮ ਸੁਹਾਵਣੀਆ ਲੇਖਾ ਮੰਗੈ ਤਾਂ ਕਿਨ ਦੀਐ ਸੁਖ ਨਾਹੀ ਫੁਨਦੂ ਐਤੀਐ ਆਪੇ ਬਖਸ਼ ਲਈ ਪ੍ਰਭ ਸਾਚਾ ਆਪੇ ਬਖਸ਼ ਮਲਾਵਣੀਆ ਆਪ ਕਰੇ ਤੈ ਆਪ ਕਰਾਈ ਪੂਰੇ ਗੁਰ ਕੈ ਸ਼ਬਦ ਮਲਾਈ ਨਾਨਕ ਨਾਮ ਮਿਲੈ ਵਡਿਆਈ ਆਪੇ ਮੇਲ ਮਲਾਵਣਿਆ ਮਾਜ ਮਹੱਲਾ ਤੀਜਾ ਇਕੋ ਆਪ ਫਿਰੈ ਪਰਿਛੰਨਾ ਗੁਰਮੁਖ ਵੇਖਾ ਤਾ ਇਹੋ ਮਨ ਭਿੰਨਾ ਤ੍ਰਿਸ਼ਨਾ ਤਜ ਸਹਿਜ ਸੁਖ ਪਾਇਆ ਇਕੋ ਮਨ ਵਸਾਵਣਿਆ ਹਉ ਵਾਰੀ ਜੀਉ ਵਾਰੀ ਇਕਸ ਸਿਉ ਚਿਤ ਲਾਵਣਿਆ ਗੁਰਮਤੀ ਮਨ ਇਕਤ ਘਰ ਆਇਆ ਸੱਚਾ ਰੰਗ ਰੰਗਾਵਣਿਆ ਰਹਾਉ ਇਹੋ ਜਗ ਭੂਲਾ ਤੈ ਆਪ ਭੁਲਾਇਆ ਇੱਕ ਵਸਾਰ ਦੂਜੈ ਲੁਭਾਇਆ ਅੰਦੇ ਨੂੰ ਸਦਾ ਪਿਰੈ ਬ੍ਰਹਮ ਭੂਲਾ ਬਿਨ ਨਾਮੈ ਦੁਖ ਪਾਵਣਿਆ ਜੋ ਰੰਗ ਰਾਤੀ ਕਰਮ ਵਧਾਤੀ ਗੁਰ ਸੇਵਾ ਤੇ ਜੁਗ ਚਾਰੇ ਜਾਤੀ ਜਿਸ ਨੂੰ ਆਪ ਦੇ ਵਡਿਆਈ ਹਰ ਕੈ ਨਾਮ ਸੁਆਵਣਿਆ ਮਾਇਆ 모ਹੀ ਹਰ ਚੇਤੇ ਨਾਈ ਜੰਪੁਰ ਬੱਦਾ ਦੁੱਖ ਸਹਾਈ ਅੰਨਾ ਬੋਲਾ ਕਿਸ ਨਦਰ ਨਾ ਆਵੇ ਮਨ ਮੁਖ ਪਾਪ ਪਚਾਵਣਿਆ ਇਕ ਰੰਗ ਰਾਤੇ ਜੋ ਤੁਦ ਆਪ ਨਿਵਲਾਈ ਭਾਏ ਭਗਤ ਤੇਰੇ ਮਨ ਪਾਏ ਸਤਗੁਰ ਸੇਵਨ ਸਦਾ ਸੁਖ ਦਾਤਾ ਸਭ ਇੱਛਾ ਆਪ ਪੂਜਾਵਣਿਆ ਹਰ ਜਿਉ ਤੇਰੀ ਸਦਾ ਸਰਣਾਈ ਆਪੇ ਬਖਸ਼ੇਂ ਦੇਵੜਾਈ ਜਮ ਕਾਲ ਤਿਸ ਨੇੜ ਨ ਆਵੇ ਜੋ ਹਰ ਹਰ ਨਾਮ ਤਿ ਆਵਣੀਆ ਅਣ ਦਿਨ ਰਾਤੇ ਜੋ ਹਰ ਪਾਈ ਮੇਰਿਆ ਪ੍ਰਭ ਮੀਲੇ ਮੇਲ ਮਲਾਈ ਸਦਾ ਸਦਾ ਸੱਚੇ ਤੇਰੀ ਸਰਣਾਈ ਤੂੰ ਆਪੇ ਸੱਚ ਬੁਝਾਵਣੀਆ ਜਿਨ ਸੱਚ ਜਾਤਾ ਸੇ ਸੱਚ ਸਮਾਣੀ ਹਰ ਗੁਣ ਗਾਵਹਿ ਸੱਚ ਵਖਾਣੀ ਨਾਨਕ ਨਾਮ ਰਤੇ ਬੈਰਾਗੀ ਨਿਜ ਕਰ ਤਾੜੀ ਲਾਵਣਿਆ ਮਾਜ ਮਹੱਲਾ ਤੀਜਾ ਸ਼ਬਦ ਮਰੈ ਸੋ ਮੋ ਆ ਜਾਪੈ ਕਾਲ ਨਾ ਚਾਪੈ ਦੁਖ ਨਾ ਸੰਤਾਪੈ ਜੋਤੀ ਵਿੱਚ ਮਿਲ ਜੋਤ ਸੁਮਾਣੀ ਸੁਣ ਮਨ ਸੱਚ ਸਮਾਵਣਿਆ ਹਉ ਵਾਰੀ ਜੀਉ ਵਾਰੀ ਹਰ ਕਹਿ ਨਾਏ ਸੋਭਾ ਪਾਵਣਿਆ ਸਤਗੁਰ ਸੇਵ ਸੱਚ ਚੇਤ ਲਾਇਆ ਗੁਰਮਤੀ ਸਹਜ ਸਮਾਵਣਿਆ ਰਹਾਉ ਕਾਇਆ ਕੱਚੀ ਕੱਚਾ ਚੀਰ ਹੰਡਾਈ ਦੂਜੈ ਲਾਗੀ ਮਹਿਲ ਨਾ ਪਾਈ ਅਨ ਦਿਨ ਜਲਦੀ ਫਿਰੈ ਦਿਨ ਰਾਤੀ ਬਿਨ ਪਿਰ ਬਹੁ ਦੁੱਖ ਪਾਵਣਿਆ ਦੇਹੀ ਜਾਤ ਨ ਆਗੈ ਜਾਈ ਜਿਥੈ ਲਿਖਾ ਮੰਗੀਐ ਤਿਥੈ ਛੁਟੈ ਸੱਚ ਕਮਾਈ ਸਤਿਗੁਰ ਸੇਵਨ ਸੇਤਨਮੰਤੇ ਐਥੈ ਓਥੈ ਨਾਮ ਸੁਮਾਵਣੀਆ ਭੈ ਭਾਇ ਸ਼ਿੰਗਾਰ ਬਣਾਈ ਗੁਰ ਪ੍ਰਸਾਦੀ ਮਹਿਲ ਘਰ ਪਾਈ ਅਣ ਦਿਨ ਸਦਾ ਰਵੈ ਦਿਨ ਰਾਤੀ ਮਜੀਠੈ ਰੰਗ ਬਣਾਵਣੀਆ ਸਭਨਾ ਪਿਰ ਵਸੈ ਸਦਾ ਨਾਲੀ ਗੁਰ ਪ੍ਰਸਾਦੀ ਕੋ ਨਦਰ ਨਿਹਾਲੀ ਮੇਰਾ ਪ੍ਰਭ ਅਤ ਉੱਚੋ ਉੱਚਾ ਕਰ ਕਿਰਪਾ ਆਪ ਮਨਾਵਣਿਆ ਮਾਇਆ 모ਹੇ ਇਹੋ ਜਗ ਸੁਕਤਾ ਨਾਮ ਵਿਸਾਰ ਅੰਤ ਬਗੁੱਤਾ ਜਿਸਤੇ ਸੁਕਤਾ ਸੋ ਜਾਗਾਏ ਗੁਰਮਤ ਸੋ ਜੀ ਪਾਵਣਿਆ ਅਪਿਓ ਪੀਐ ਸੋ ਪਰਮ ਗਵਾਈ ਗੁਰ ਪ੍ਰਸਾਦ ਮੁਕਤ ਗਤ ਪਾਈ ਭਗਤੀ ਰਤਾ ਸਦਾ ਬੈਰਾਗੀ ਆਪ ਮਾਰ ਮਲਾਵਣਿਆ ਆਪ ਉਪਾਏ ਤੰਦੈ ਲਾਏ ਲੱਖ ਚੌਰਾਸੀ ਰਿਜਕ ਆਪ ਅਪੜਾਈ ਨਾਨਕ ਨਾਮ ਧਿਆਏ ਸੱਚ ਰਾਤੀ ਜੋ ਤਿਸ ਭਾਵੇ ਸੋ ਕਾਰ ਕਰਾਵਣਿਆ ਮਾਜ ਮਹੱਲਾ ਤੀਜਾ ਅੰਦਰ ਹੀਰਾ ਲਾਲ ਬਣਾਇ ਗੁਰ ਕੈ ਸ਼ਬਦ ਪਰਖ ਪਰਖਾਇ ਜਿਨ ਸੱਚ ਪੱਲੈ ਸੱਚ ਵਖਾਣ ਹੈ ਸੱਚ ਕਸਵਟੀ ਲਾਵਣਿਆ ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ ਅੰਜਨ ਮਾਹੀ ਨਿਰੰਜਨ ਪਾਇਆ ਜੋਤੀ ਜੋਤ ਮਲਾਵਣਿਆ ਰਹਾਉ ਇਸ ਕਾਇਆ ਅੰਦਰ ਬਹੁਤ पसारा ਨਾਮ ਨਿਰੰਜਨ ਆਤ ਅਗਮ ਅਪਾਰਾ ਗੁਰਮੁਖ ਹੋਐ ਸੋਈ ਪਾਈ ਆਪੇ ਬਖਸ਼ ਮਲਾਵਣਿਆ ਮੇਰਾ ਠਾਕੁਰ ਸੱਚ ਦਰੜਾਈ ਗੁਰ ਪ੍ਰਸਾਦੀ ਸੱਚ ਚੇਤ ਲਾਈ ਸੱਚੋ ਸੱਚ ਵਰਤੈ ਸਬਨੀ ਥਾਈ ਸੱਚੇ ਸੱਚ ਸਮਾਵਣਿਆ ਵੇ ਪ੍ਰਵਾਹ ਸੱਚ ਮੇਰਾ ਪਿਆਰਾ ਕਿਲੇ ਵਿਖ ਅਵਗਣ ਕਾਟਣ ਹਾਰਾ ਪ੍ਰੇਮ ਪ੍ਰੀਤ ਸਦਾ ਧਿਆਈਐ ਭੈ ਭਾਏ ਭਗਤ ਦ੍ਰਿੜਾਵਣਿਆ ਤੇਰੀ ਭਗਤ ਸੱਚੀ ਜੇ ਸੱਚੇ ਭਾਵੇ ਆਪੇ ਦੇਨਾ ਪਛੂਤਾਵੇ ਸਭਨਾ ਜੀਆ ਕਾ ਏਕੋ ਦਾਤਾ ਸ਼ਬਦੇ ਮਾਰ ਜੀਵਾ ਵਣਿਆ ਹਰ ਤੁਧ ਬਾਝੁ ਮੈਂ ਕੋਈ ਨਾਹੀ ਹਰ ਤੁਧੈ ਸੇਵੀ ਤੈ ਤੁਧ ਸਲਾਹੀ ਆਪੇ ਮੇਲ ਲੈ ਹੋ ਪ੍ਰਭ ਸਾਚੇ ਪੂਰੇ ਕਰਮ ਤੂੰ ਪਾਵਣਿਆ ਮੈਂ ਹੋਰ ਨਾ ਕੋਈ ਤੁਧੈ ਜਿਹਾ ਤੇਰੀ ਨਦਰੀ ਸੀ ਜਸ ਦੇਹਾ ਅਨ ਦਿਨ ਸਾਰ ਸੰਭਾਲ ਹਰ ਰੱਖੈ ਗੁਰਮੁਖ ਸਹਿਜ ਸਮਾਵਣਿਆ ਤੁਧ ਜੀਵੜ ਮੈਂ ਹੋਰ ਨਾ ਕੋਈ ਤੁਧ ਆਪੇ ਸਿਰ ਜੀ ਆਪੇ ਗੋਈ ਤੂੰ ਆਪੇ ਹੀ ਕੜ ਭੰਨ ਸਵਾਰਹਿ ਨਾਨਕ ਨਾਮ ਸੁਹਾਵਣਿਆ ਮਾਜ ਮਹੱਲਾ ਤੀਜਾ ਸਭ ਘਟਿਆ ਪੇ ਭੋਗਣ ਹਾਰਾ ਅਲਖ ਵਰਤੈ ਅਗੰਮ ਅਪਾਰਾ ਗੁਰ ਕਾ ਸ਼ਬਦ ਮੇਰਾ ਹਰ ਪ੍ਰਭ ਧਿਆਈਐ ਸਹਜੇ ਸੱਚ ਸਮਾਵਣੀਆ ਹਉ ਵਾਰੀ ਜੀਉ ਵਾਰੀ ਗੁਰ ਸ਼ਬਦ ਮਨ ਵਸਾਵਣੀਆ ਸ਼ਬਦ ਸੂਜੈ ਤਾਂ ਮਨ ਸਿਉ ਲੂਜੈ ਮਨ ਸਾਮਾਰਿ ਸਮਾਵਣੀਆ ਰਹਾਉ ਪੰਜ ਦੂਤ ਮੋਹ ਹੈ ਸੰਸਾਰਾ ਮਨ ਮੁਖੇ ਅੰਦੇ ਸੋਧ ਨਾ ਸਾਰਾ ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ ਪੰਜ ਦੂਤ ਸ਼ਬਦ ਪਚਾਵਣਿਆ ਇੱਕ ਗੁਰਮੁਖ ਸਦਾ ਸੱਚੈ ਰੰਗ ਰਾਤੀ ਸਹਿਜੀ ਪ੍ਰਭ ਸਿਵਹਿ ਅਨ ਦਿਨ ਮਾਤੀ ਮਿਲ ਪ੍ਰੀਤਮ ਸੱਚੇ ਗੁਣ ਗਾਵਹਿ ਹਰ ਦਰ ਸੋਭਾ ਪਾਵਣਿਆ ਏਕਮ ਏਕੈ ਆਪ ਉਪਾਇਆ ਦੁਬਦਾ ਦੂਜਾ ਤ੍ਰੇ ਵਿਦਮਾਇ ਚੌਥੀ ਪੌੜੀ ਗੁਰਮੁਖ ਉੱਚੀ ਸਚੋ ਸੱਚ ਕਮਾਵਣਿਆ ਸਭ ਹੈ ਸੱਚਾ ਜੇ ਸੱਚੇ ਭਾਵੈ ਜਿਨ ਸੱਚ ਜਾਤਾ ਸੋ ਸਹਜ ਸਮਾਵੈ ਗੁਰਮੁਖ ਕਰਣੀ ਸੱਚੇ ਸੇਵੈ ਸੱਚੇ ਜਾਏ ਸਮਾਵਣਿਆ ਸੱਚੇ ਬਾਝੋਂ ਕੋ ਅਵਰ ਨ ਦੂਆ ਦੂਜੈ ਲਾਗ ਜਗ ਖਪ-ਖਪ ਮੂਆ ਗੁਰਮੁਖ ਹੋਵੈ ਸੋ ਏਕੋ ਜਾਣੈ ਏਕੋ ਸੇਵ ਸੁਖ ਪਾਵਣਿਆ ਜੀ ਜੰਤ ਸਭ ਸਰਨ ਤੇ ਮਾਰੀ ਆਪੇ ਧਰ ਦੇ ਕਹਿ ਕੱਚੀ ਪੱਕੀ ਸਾਰੀ ਹਰਨ ਦੇ ਨੇ ਆਪੇ ਕਾਰ ਕਰਾਈ ਆਪੇ ਮੇਲ ਮਲਾਵਣਿਆ ਤੂੰ ਆਪੇ ਮੇਲਹਿ ਵੇਖਹਿ ਅਧੂਰ ਸਭ ਮਹਿ ਆਪ ਰਹਿਆ ਪਰਪੂਰ ਨਾਨਕ ਆਪੇ ਆਪ ਵਰਤੈ ਗੁਰਮੁਖ ਸੋਜੀ ਪਾਵਣਿਆ